ਆ ਜਾਈ ਜੀ ਸਾਰਾ ਐ ਕਰੋ ਜੀ ਇੱਕ ਮਿੰਟ ਦੀ ਬੇਨਤੀ ਹੈ ਜੀ ਸਾਹਮਣੇ ਆ ਜਿਓ ਤੋਂ ਪਿੱਛੇ ਇਧਰ ਪੈਣੀ ਰਹੀ ਬਲੈਕ ਆ ਦੱਸੋ ਕਿਧਰ ਇਧਰ ਗੱਡੀ ਵਾਲੇ ਬਸ ਆ ਰਹੇ ਚੁਲਾ ਜੀ ਇੱਕ ਮਿੰਟ ਖੜਤਾ ਜਾਓ ਇੱਕ ਮਿੰਟ ਜੀ ਆ ਆ ਚੁੱਕਾ ਆ ਰਹੇ ਹੋ ਰੋਲ ਹੈ ਜੀ ਅੱਜ ਸਾਰਾ ਤੁਸੀਂ ਦੇਖਦੇ ਆਇਓ ਜਿਹੜਾ ਸਪਾ ਸੈਂਟਰ ਤੇ ਰੇਡ ਪਈ ਸੀਗੇ ਇਹ ਪੇਸ਼ ਕੀਤਾ ਨਾ ਤੋਂ ਪੀ ਹੋਇਆ ਜੀ ਹਾਂਜੀ ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਜਿਹਦੇ ਦੇਸ਼ਾਂ ਨਰੇਸ਼ਾਂ ਤੇ ਜੋ ਮਾੜਿਆਂ ਸਰਾਂ ਦੇ ਖਿਲਾਫ ਜਿਹੜੀਆਂ ਸਪੈਸ਼ਲ ਮੁਹਿੰਮਾਂ ਵਿੱਡੀਆਂ ਹੋਈਆਂ ਨੇ ਉਸ ਦੇ ਤਹਿਤ ਅਸੀਂ ਕੱਲ ਇੱਕ ਜੁਆਇੰਟ ਆਪਰੇਸ਼ਨ ਸਪੈਸ਼ਲ ਸਾਲ ਪਟਿਆਲਾ ਤੇ ਐਸ ਐਚਓ ਅਰਬਨ ਸਟੇਟ ਦੇ ਨਾਲ ਅਸੀਂ ਇੱਕ ਸਪੈਸ਼ਲ ਰੇਡਸ ਕੀਤੀਆਂ ਗਈਆਂ ਸੀਗੀਆਂ ਤੇ ਸਾਨੂੰ ਮੁਕੂਰੀ ਮਿਲੀ ਸੀ ਕਿ ਜੋ ਸਪਾ ਸੈਂਟਰਾਂ ਦੇ ਯਾਰਡ ਦੇ ਵਿੱਚ ਇੱਕ ਉੱਥੇ ਗਲਤ ਧੰਦੇ ਚਲਾਏ ਜਾ ਰਹੇ ਨੇ ਜਿਸ ਦੇ ਤਹਿਤ ਰੇਡ ਕਰਕੇ ਉੱਥੋਂ 16 ਲੜਕੀਆਂ ਤੇ 8 ਲੜਕੇ ਉੱਥੋਂ ਨੂੰ ਗ੍ਰਿਫਤਾਰ ਕੀਤਾ ਗਿਆ ਜੋ ਕਿ ਸਪਾ ਸੈਂਟਰਾਂ ਦੇ ਯਾਰਡ ਦੇ ਵਿੱਚ ਇੱਕ ਜਿਸਮ ਫਰੋਸੀ ਦਾ ਧੰਦਾ ਕਰਦੇ ਸੀ ਜਿਨ੍ਹਾਂ ਦੇ ਉੱਤੇ ਮੋਰਲ ਟਰੈਫਿਕ ਐਕਟ ਦੇ ਤਹਿਤ ਕਾਰਵਾਈ ਕਰਦੇ ਹੋਣ ਹਾਨਾ ਅਰਬਨ ਸਟੇਟ ਵਿੱਚ ਕਾਰਵਾਈ ਕੀਤੀ ਗਈ। ਸਰ ਕਿਸ ਸਪਾ ਸੈਟਰ ਦਾ ਕੀ ਨਾਮ ਤੇ ਇਹਦਾ ਇਹਨਾਂ ਦੇ ਵਿੱਚੋਂ 16 ਲੜਕੀਆਂ ਦੇ ਵਿੱਚੋਂ ਕੁਝ 8 ਕੁੜੀਆਂ ਆਪਣੇ ਆਪ ਨੂੰ థਾਈਲੈਂਡ ਦੀਆਂ ਦੱਸ ਰਹੀਆਂ ਨੇ ਤੇ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਹੋਊਗਾ ਵੀ ਐਕਚੁਅਲ ਉਹਨਾਂ ਦੇ ਐਡਰੈਸ ਪ੍ਰੂਫ ਵਗੈਰਾ ਕਿੱਥੋਂ ਚੱਲ ਰਿਹਾ ਸੀ। ਚਲੋ ਸਾਬ ਟੈਲੋ ਸਾਬ ਜਿਹੜਾ ਸਪਾ ਸੈਂਟਰ ਆ ਕੋਈ ਲਾਇਸੈਂਸ ਵਗੈਰਾ ਕੀ ਹੁੰਦਾ ਹੈ ਨਾ ਕੋਈ ਸਿਸਟਮ ਕੀ ਹੈ ਜਿਹੜਾ ਇਹ ਵਕ ਵਕ ਖਾਵਾ ਤੇ ਚੱਲਦੇ ਰਹਿੰਦੇ। ਇਹਨਾਂ ਦਾ ਜਿਹੜਾ ਤਾਂ ਐਕਚੁਅਲ ਸਪਾ ਸੈਂਟਰ ਨੇ ਉਹ ਤਾਂ ਮਸਾਜ ਪਰ ਜੋ ਇਹ ਉਹਨਾਂ ਦੇ ਆੜ ਦੇ ਵਿੱਚ ਗਲਤ ਧੰਦਾ ਕਰਦੇ ਨੇ ਉਹਨਾਂ ਤੇ ਅਸੀਂ ਚੈੱਕ ਰੱਖਦੇ ਆ ਪਹਿਲਾਂ ਵੀ ਰੂਟੀਨ ਚੈਕਿੰਗ ਹੁੰਦੀ ਰਹਿੰਦੀ ਆ ਤੇ ਹੁਣ ਵੀ ਅਸੀਂ ਇਹਨੂੰ ਫਿਊਚਰ ਵੀਰੇ ਤੇ ਚੈੱਕ ਰੱਖਾਂਗੇ ਮਾਲਕ ਗ੍ਰਿਫਤਾਰ ਕਰ ਲਿਆ ਹਾਂ ਮਾਲਕ ਦੁਨਣਾ ਸਪਾ ਸੈਂਟਰ ਦੇ ਮਾਲਕ ਇਹਦੇ ਵਿੱਚ ਨੋਮੀਨੇਟ ਨੇ ਜੀ ਸਰ ਦੋ ਸਪਾ ਸੈਂਟਰ ਸੀਗੇ ਇੱਕ ਆਰਕ ਨਾਂ ਤੇ ਚੱਲਦਾ ਸੀ ਤੇ ਇੱਕ ਸੰਸ਼ਾਈ ਦੇ ਨਾਂ ਤੇ ਚੱਲਦਾ ਸੀ ਇੱਕ ਜਤਿੰਦਰ ਸਿੰਘ ਹੈ ਇੱਕ ਦਾ ਨਾਂ ਕਰਮਜੀਤ ਸਿੰਘ ਹੈ ਦੋਨੇ ਐਫ ਆਈ ਆਰ ਦੇ ਵਿੱਚ ਬਾਇ ਨੇਮ ਨੋਮੀਨੇਟ ਨੇ ਇੱਕ ਘਰ ਤੋਂ ਚੱਲਦੇ ਸੀਗੇ ਇਹ ਪਤਾ ਲੱਗਿਆ ਵੀ ਆਨ ਆਫ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਸੀ ਸਰ ਇਹਦੀ ਪਾ ਗਏ ਕਿ ਇਸ ਚੀਜ਼ ਨੂੰ ਲੈ ਕੇ ਕੋਈ ਸਰ ਅੱਗੇ ਰਿਮਾਂਡ ਵਗੈਰਾ ਲਿਆ ਜਾਂ ਕਿੱਥੋਂ ਹਾਂਜੀ ਹਾਂ ਇਹਨਾਂ ਦਾ ਮਾਨਜੋਗ ਅਦਾਲਤ ਚੋਂ ਤੁਹਾਡੇ ਸਾਹਮਣੇ ਪੇਸ਼ ਹੀ ਕਰਨ ਗਏ ਹਾਂ ਪੁਲਿਸ ਰਿਮਾਂਡ ਦੀ ਅਸੀਂ ਡਿਮਾਂਡ ਕਰ ਰਹੇ ਹਾਂ ਬਾਕੀ ਪਤਾ ਲੱਗੂਗਾ ਹੁਣ ਕੋਸ਼ਿਸ਼ ਕਰਦੇ ਕਰਵਾਈ ਹੋਈ ਚੱਲ ਰਹੀ ਹੈ ਕੋਈ ਵੀ ਨਹੀਂ ਰੱਖੀ ਜਾਈ ਹੁਣ ਬਿਲਕੁਲ ਜੀ ਬਿਲਕੁਲ ਜਿੱਥੇ ਵੀ ਕਿਤੇ ਵੀ ਸਾਨੂੰ ਸ਼ਹਿਰ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ ਵੀ ਸਪਾ ਸੈਂਟਰ ਦੇ ਆਰਡ ਦੇ ਵਿੱਚ ਕੋਈ ਜਿਸ਼ਮ ਫਰੋਸ਼ੀ ਦਾ ਧੰਦਾ ਚੱਲਦਾ ਤਾਂ ਉਸਦੇ ਬੜੀ ਕਾਨੂੰਨੀ ਕਾਰਵਾਈ ਕੀਤੀ ਜਾਊਗਾ ਸਰ ਇਹ ਮੁੰਡੇ ਦੇ ਅਧਾਰ ਤੇ ਸੀ ਕਿ ਜਾਂ ਤੁਹਾਡੇ ਕੋਲ ਕੋਈ ਇਸ ਤਰ੍ਹਾਂ ਦੇ ਕੋਈ ਆਏ ਜਿਸ ਤਰ੍ਹਾਂ ਹਾਂਜੀ ਇਹ ਇਨਫੋਰਮੇਸ਼ਨ ਦੇ ਅਧਾਰ ਤੇ ਸੀ ਕਿ ਜਾਂ ਕੋਈ ਹਾਂਜੀ ਹਾਂ ਸੀਕ੍ਰੀਟ ਇਨਫੋਰਮੇਸ਼ਨ ਮਿਲੀ ਸੀ ਥੈਂਕ ਯੂ